ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾ ਰਹੇ ਹਾਂ ਮੂੰਹ ਵਿੱਚ ਘੁਲ ਜਾਣ ਵਾਲੇ Cocunut Laddu। ਸੋ ਇਸ ਦਾ ਟੈਕਸਚਰ ਜਿਹੜਾ ਇੱਕਦਮ ਮਲਾਈ ਵਰਗਾ ਆਇਆ ਹੈ। ਸੋ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਇਆ। ਤੁਸੀਂ ਇਸ ਰੈਸਿਪੀ ਨੂੰ ਟਰਾਈ ਕਰਕੇ ਜ਼ਰੂਰ ਦੇਖਣਾ। ਸੋ ਤੁਸੀਂ ਵੀ ਇਸੇ ਤਰੀਕੇ ਨਾਲ ਬਾਰ-ਬਾਰ ਬਣਾ ਕੇ ਰੈਸਿਪੀ ਨੂੰ ਖਾਣ ਵਾਲੇ ਹੋ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਸੋ ਇਸ ਰੈਸਿਪੀ ਨੂੰ ਹੁਣ ਸਟਾਰਟ ਕਰਦੇ ਹਾਂ ਫਟਾਫਟ। ਸੋ ਅਸੀਂ ਮੋਟੇ ਤਲੀ ਵਾਲੀ ਜਾਂ ਕੜਾਈ ਲੈ ਲਈ, ਜੋ ਤੁਸੀਂ ਨਾਨ ਸਟਿਕ ਕੜਾਈ ਵੀ ਯੂਜ਼ ਕਰ ਸਕਦੇ ਹੋ। ਤੇ ਗੈਸ ਨੂੰ ਆਪਾਂ ਸਾਰੀ ਜਗ੍ਹਾ ਤੇ ਬਿਲਕੁਲ ਸਿਮ ਹੀ ਰੱਖਣਾ ਹੈ ਤੇ ਕੜਾਈ ਨੂੰ ਆਪਾਂ ਹਲਕਾ ਜਿਹਾ ਗਰਮ ਕਰ ਲੈਣਾ ਹੈ। ਸਭ ਤੋਂ ਪਹਿਲਾਂ ਕੜਾਈ ਦੇ ਵਿੱਚ ਅਸੀਂ 1.5 ਚਮਚ ਦੇਸੀ ਘਿਓ ਦਾ ਪਾਵਾਂਗੇ। ਦੇਸੀ ਘਿਓ ਦੇ ਨਾਲ ਟੈਕਸਚਰ ਜਿਹੜਾ ਹੈ ਬਹੁਤ ਹੀ ਵਧੀਆ ਆਂਦਾ ਹੈ Cocunut Laddu ਦਾ। ਘਿਓ ਹੁਣ ਬਹੁਤ ਹੀ ਵਧੀਆ ਮੈਲਟ ਹੋ ਚੁੱਕਾ ਹੈ। ਇਸ ਦੇ ਵਿੱਚ 2.5 ਕੱਪ ਅਸੀਂ ਡਰਾਈ ਕੋਕੋਨਟ ਬੁਰਾਦਾ ਜਿਹੜਾ ਹੈ ਐਡ ਕਰਾਂਗੇ। ਹੁਣ ਇਸ ਕੋਕੋਨਟ ਬੁਰਾਦੇ ਨੂੰ ਆਪਾਂ ਘਿਓ ਦੇ ਵਿੱਚ ਬਹੁਤ ਹੀ ਵਧੀਆ ਭੁੰਨ ਲੈਣਾ ਹੈ ਤੇ ਇਸ ਨੂੰ ਆਪਾਂ ਕੰਟੀਨਿਊ ਇਸੇ ਤਰੀਕੇ ਨਾਲ ਹਿਲਾਉਣਾ ਹੈ ਤਾਂ ਜੋ ਨੀਚੇ ਬਿਲਕੁਲ ਵੀ ਚਿਪਕੇ ਨਾ। ਗੈਸ ਨੂੰ ਆਪਾਂ ਬਿਲਕੁਲ ਹੀ ਸਿਮ ਰੱਖਿਆ ਹੈ। ਕੋਕੋਨਟ ਬੁਰਾਦਾ ਜਿਹੜਾ ਬਹੁਤ ਹੀ ਜਲਦੀ ਚਿਪਕ ਜਾਂਦਾ ਹੈ, ਇਸ ਲਈ ਆਪਾਂ ਸਿਮ ਗੈਸ ਤੇ ਹੀ ਇਸ ਨੂੰ ਭੁੰਨਾਂਗੇ। ਜਦ ਵੀ ਤੁਹਾਡੇ ਘਰੇ ਦੀਵਾਲੀ ਦੇ ਜਾਂ ਕੋਈ ਹੋਰ ਤਿਉਹਾਰ ਤੇ ਗੈਸਟ ਆਏ ਹੋਣ ਤਾਂ ਤੁਸੀਂ ਇਹਨਾਂ ਰੈਸਿਪੀ ਨੂੰ ਸਿਰਫ 5-10 ਮਿੰਟ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ। ਸੋ ਆਪਾਂ ਕੋਕੋਨਟ ਬੁਰਾਦੇ ਨੂੰ ਆਪਾਂ ਘਿਓ ਦੇ ਵਿੱਚ ਬਹੁਤ ਹੀ ਵਧੀਆ ਭੁੰਨ ਲਿਆ ਹੈ। ਸੋ ਆਪਾਂ ਇਸ ਨੂੰ ਜ਼ਿਆਦਾ ਨਹੀਂ ਭੁੰਨਣਾ ਕਿਉਂਕਿ ਇਸ ਦਾ ਕਲਰ ਜਿਹੜਾ ਹੈ ਬਿਲਕੁਲ ਵਾਈਟ ਹੀ ਰਹਿਣ ਦੇਣਾ ਹੈ। ਹੁਣ ਇਸ ਦੇ ਵਿੱਚ 1 ਕੱਪ ਉਬਲਿਆ ਹੋਇਆ ਦੁੱਧ ਪਾਵਾਂਗੇ। ਦੁੱਧ ਤੁਸੀਂ ਹਲਕਾ ਜਿਹਾ ਗਰਮ ਕਰਕੇ ਵੀ ਐਡ ਕਰ ਸਕਦੇ ਹੋ। ਇਸ ਨਾਲ ਕੀ ਹੁੰਦਾ ਕਿ ਫਟਾਫਟ ਜਲਦੀ ਹੀ ਕੁੱਕ ਹੋ ਜਾਂਦਾ ਹੈ, ਬਹੁਤ ਹੀ ਸੌਫਟ ਬਣ ਕੇ ਤਿਆਰ ਹੁੰਦਾ ਹੈ। ਦੁੱਧ ਦੇ ਵਿੱਚ ਇਸ ਨੂੰ ਬਹੁਤ ਵਧੀਆ ਮਿਕਸ ਕਰ ਲੈਣਾ ਹੈ। ਜਿੰਨਾ ਚਿਰ ਦੁੱਧ ਨਹੀਂ ਸੁੱਕ ਜਾਂਦਾ, ਉਨਾ ਚਿਰ ਤਾਂ ਆਪਾਂ ਕੰਟੀਨਿਊ ਹਿਲਾਉਣਾ ਹੈਗਾ। ਇਹ ਬਹੁਤ ਹੀ ਅਮੇਜ਼ਿੰਗ ਰੈਸਿਪੀ ਬਣ ਕੇ ਤਿਆਰ ਹੁੰਦੀ ਹੈ। ਦੁੱਧ ਕੋਕੋਨਟ ਦੇ ਵਿੱਚ ਬਹੁਤ ਵਧੀਆ ਮਿਕਸ ਹੋ ਗਿਆ ਤੇ ਬਿਲਕੁਲ ਸੁੱਕ ਗਿਆ ਹੋਇਆ ਹੈ। ਤੇ ਹੁਣ ਅਸੀਂ ਇਸ ਦੇ ਵਿੱਚ ਜਿੰਨਾ ਅਸੀਂ ਕੋਕੋਨਟ ਬੁਰਾਦਾ ਲਿਆ, ਉਸ ਦਾ ਤੀਜਾ ਹਿੱਸਾ ਆਪਾਂ ਖੰਡ ਪਾਵਾਂਗੇ। ਖੰਡ ਦੀ ਜਗ੍ਹਾ ਤੁਸੀਂ ਸ਼ੱਕਰ ਵੀ ਪਾ ਸਕਦੇ ਹੋ, ਚਾਹੇ ਗੁੜ ਵੀ ਮੈਲਟ ਕਰਕੇ ਪਾ ਸਕਦੇ ਹੋ, ਉਹ ਆਪਣੀ ਆਪਣੀ ਚੁਆਇਸ ਹੈਗੀ ਹੈ। ਮੈਂ ਬਿਲਕੁਲ ਹੀ ਮੀਡੀਅਮ ਜਿਹਾ ਮਿੱਠਾ ਪਾਇਆ ਹੈ ਤੇ ਖੰਡ ਨੂੰ ਆਪਾਂ ਬਹੁਤ ਹੀ ਵਧੀਆ ਮੈਲਟ ਕਰ ਲੈਣਾ ਹੈ। ਇਸ ਸਟੇਜ ਤੇ ਤੁਸੀਂ ਇਲਾਚੀ ਪਾਊਡਰ ਪਾਣਾ ਚਾਹੁੰਦੇ ਹੋ ਤੇ ਐਡ ਕਰ ਸਕਦੇ ਹੋ, ਜੇ ਤੁਸੀਂ ਸਕਿਪ ਕਰਨਾ ਚਾਹੁੰਦੇ ਹੋ ਸਕਿਪ ਵੀ ਕਰ ਸਕਦੇ ਹੋ, ਬਟ ਮੈਂ ਸਕਿਪ ਕਰ ਰਹੀ ਹਾਂ। ਹੁਣ ਚੀਨੀ ਇਸ ਦੇ ਵਿੱਚ ਬਹੁਤ ਹੀ ਵਧੀਆ ਪਿਘਲ ਗਈ ਹੋਈ ਹੈ। ਹੁਣ ਇਸ ਦੇ ਵਿੱਚ ਸਭ ਤੋਂ ਖਾਸ ਚੀਜ਼ ਐਡ ਕਰਨ ਜਾ ਰਹੀ ਹਾਂ, ਜਿਸ ਨਾਲ ਮਾਰਕੀਟ ਸਟਾਈਲ ਜਿਹੜਾ ਹੈ ਬਿਲਕੁਲ ਟੇਸਟ ਆਏਗਾ।
ਹੁਣ ਇਸ ਦੇ ਵਿੱਚ ਅੱਧਾ ਕੱਪ ਮੈਂ ਮਿਲਕ ਪਾਊਡਰ ਐਡ ਕਰ ਰਹੀ ਹਾਂ। ਮਿਲਕ ਪਾਊਡਰ ਦੇ ਨਾਲ ਬਿਲਕੁਲ ਮਾਰਕੀਟ ਸਟਾਈਲ ਜਿਹੜਾ ਹੈ ਟੇਸਟ ਆਏਗਾ ਬਹੁਤ। ਜੇ ਤੁਹਾਡੇ ਕੋਲ ਹੈ, ਤੁਸੀਂ ਐਡ ਕਰ ਸਕਦੇ ਹੋ, ਜੇ ਤੁਹਾਡੇ ਕੋਲ ਨਹੀਂ ਹੈ ਤਾਂ ਤੁਸੀਂ ਇਸ ਨੂੰ ਸਕਿਪ ਵੀ ਕਰ ਸਕਦੇ ਹੋ। ਇਸ ਤਰ੍ਹਾਂ ਹੀ ਲੱਡੂ ਬਣਾ ਕੇ ਤਿਆਰ ਕਰ ਸਕਦੇ ਹੋ। ਮਿਲਕ ਪਾਊਡਰ ਨੂੰ ਆਪਾਂ ਕੋਕੋਨਟ ਦੇ ਵਿੱਚ ਬਹੁਤ ਹੀ ਵਧੀਆ ਮਿਕਸ ਕਰ ਲੈਣਾ ਹੈ। ਸੋ ਬਣ ਕੇ ਬਿਲਕੁਲ ਤਿਆਰ ਹੋ ਚੁੱਕਾ ਹੈ। ਹੁਣ ਅਸੀਂ ਇਸ ਨੂੰ ਠੰਡਾ ਹੋਣ ਦਵਾਂਗੇ ਤੇ ਫਿਰ ਇਸ ਦੇ ਲੱਡੂ ਬਣਾ ਕੇ ਤਿਆਰ ਕਰਾਂਗੇ। ਇੱਕ ਸਪੂਨ ਦਾ ਜਿਹੜਾ ਹੈ ਮੈਂ ਮਾਪ ਲੈ ਰਹੀ ਹਾਂ। ਸੋ ਜਿੱਡਾ ਕੁ ਸਪੂਨ ਹੈਗਾ, ਓਡੇ ਕੁ ਮੇਰੇ ਹੱਥ ਹੈਗੇ ਆ। ਸੋ ਛੋਟੇ ਛੋਟੇ ਇਸ ਤਰ੍ਹਾਂ ਮੈਂ ਹੱਥ ਨਾਲ ਹੀ ਲੱਡੂ ਜਿਹੜੇ ਆ ਉਹ ਪ੍ਰੈਫਰ ਕਰਾਂਗੀ ਬਣਾਣੇ। ਸੋ ਆਪਾਂ ਇਹਨੂੰ ਰਾਊਂਡ ਰਾਊਂਡ ਨਹੀਂ ਕਰਨਾ ਕਿਉਂਕਿ ਖਿੱਲਰ ਜਾਣਗੇ। ਆਪਾਂ ਇਹਨੂੰ ਹਲਕੇ ਹਲਕੇ ਜਿਹੜਾ ਹੈ ਦਬਾਣਾ ਹੈ। ਸੋ ਇਸ ਨੂੰ ਗੋਲ ਸ਼ੇਪ ਦੇ ਵਿੱਚ ਬਣਾ ਕੇ ਅਸੀਂ ਬਿਲਕੁਲ ਤਿਆਰ ਕਰਾਂਗੇ। ਸੋ ਤੁਸੀਂ ਦੇਖੋ, ਬਿਲਕੁਲ ਰਸਗੁੱਲਾ ਲੱਗ ਰਿਹਾ ਨਾ। ਸੋ ਰਸਗੁੱਲਾ ਤਾਂ ਮੇਰਾ ਬਹੁਤ ਜ਼ਿਆਦਾ ਫੇਵਰੇਟ ਹੈਗਾ। ਸੋ ਕਿਸ ਕਿਸ ਦਾ ਰਸਗੁੱਲਾ ਫੇਵਰੇਟ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਬਿਲਕੁਲ ਹੀ Cocunut Laddu ਜਿਹੜੇ ਆ ਰਸਗੁੱਲੇ ਵਰਗੇ ਲੱਗ ਰਹੇ ਆ। ਸੋ ਅਸੀਂ ਇਸੇ ਤਰੀਕੇ ਨਾਲ ਲੱਡੂ ਜਿਹੜੇ ਉਹ ਬਣਾ ਕੇ ਤਿਆਰ ਕਰ ਲੈਣੇ ਹੈ। ਕੋਕੋਨਟ ਬੁਰਾਦੇ ਦੀ ਕੋਟਿੰਗ ਕਰ ਲਵਾਂਗੇ ਲੱਡੂ ਨੂੰ। ਇਸ ਨਾਲ ਲੱਡੂ ਜਿਹੜੇ ਆ ਬਹੁਤ ਹੀ ਜ਼ਿਆਦਾ ਸਵਾਦ ਲੱਗਦੇ ਤੇ ਬਹੁਤ ਹੀ ਸੋਹਣੇ ਸੋਹਣੇ ਦਿਖਦੇ ਨੇ। ਸੋ ਇੱਕ ਤੁਹਾਨੂੰ ਮੈਂ ਤੋੜ ਕੇ ਦਿਖਾਵਾਂਗੀ, ਬਹੁਤ ਹੀ ਲਜ਼ੀਜ਼ ਸੀ। ਮੈਂ ਇੱਕ ਤੇ ਖਾ ਲਿਆ ਸੀ ਉਸੇ ਟਾਈਮ ਦੇ ਵਿੱਚ। ਸੋ ਮੇਰਾ ਸਾਰੇ ਲੱਡੂ ਖਾਣ ਨੂੰ ਦਿਲ ਕਰਦਾ ਪਿਆ ਸੀ। ਲੋ ਜੀ, ਸਾਡੇ Cocunut Laddu ਬਣ ਕੇ ਬਿਲਕੁਲ ਤਿਆਰ ਨੇ। ਇਸ ਨੂੰ ਮੈਂ ਥੋੜਾ ਜਿਹਾ ਗਾਰਨਿਸ਼ ਕਰ ਲਿਆ। I hope ਕਿ ਅੱਜ ਦੀ ਰੈਸਿਪੀ ਤੁਹਾਨੂੰ ਬਹੁਤ ਸੋਹਣੀ ਲੱਗੀ ਹੋਵੇ। ਜੇ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ।